ਇਹ ਪ੍ਰਧਾਨ ਜੀ ਸਾਡੇ, ਕਰੋ।
ਅੱਛਾ ਜੀ।
ਕਰੋ ਗੱਲ।
ਹਾਂਜੀ ਵੀਰ ਜੀ, ਆਪਣਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਕਾਮੀ ਕਲਾਂ ਜੀ।
ਕਾਮੀ ਕਲਾਂ?
ਹਾਂ ਜੀ।
ਕਾਮੀ ਕਲਾਂ ਤੋਂ ਸਰਬਜੀਤ ਸਿੰਘ ਜੀ।
ਹਾਂ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਪਣੇ ਚੈਨਲ ਤੇ?
ਚੈਨਲ ਦੇ ਬਾਰੇ ਇਹੀ ਹੈ ਕਿ ਖਾੜਾ ਪੂਰਾ ਜੰਮਿਆ ਹੋਇਆ ਹੈ, ਘੋਲ ਕਿਸਾਨੀ ਦਾ ਲੰਬੇ ਚੱਲਦੇ ਹੁੰਦੇ ਆ, ਪਤਾ ਹੀ ਹੈ ਕਿ ਵੱਧ ਤੋਂ ਵੱਧ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ ਇੱਥੇ, ਤਾਂ ਹੀ ਇਹ ਜਿਹੜਾ ਮੋਰਚਾ ਆਪਣਾ, ਤਾਂ ਹੀ ਆਪਾਂ ਜਿੱਤਾਂਗੇ ਇਹਨੂੰ। ਇਹੀ ਨੌਜਵਾਨਾਂ ਨੂੰ ਅਪੀਲ ਹੈ।
MSP ਬਾਰੇ ਵੀ ਥੋੜ੍ਹੀ ਜਿਹੀ ਨੌਲੇਜ ਦੇ ਦਿਓ।
MSP ਦਾ ਇਹੀ ਹੈ ਕਿ MSP, minimum support
ਕਈਆਂ ਨੂੰ ਪਤਾ ਨਹੀਂ ਨਾ ਹੁੰਦਾ ਹੈਗਾ ਵੀ MSP ਕੀ ਚੀਜ਼ ਆ।
ਮਿਨੀਮਮ ਸਪੋਰਟ ਪ੍ਰਾਈਸ, MSP ਦਾ ਮਤਲਬ ਹੈ ਵੀ ਘੱਟੋ ਘੱਟ ਲਾਗਤ ਮੁੱਲ। ਜਿਵੇਂ ਆਪਣੀ ਕਣਕ ਜੀਰੀ ਤੇ ਆਪਾਂ ਨੂੰ ਮਿਲ ਰਹੀ ਹੈ, ਪਰ ਉਹ ਜਥੇਬੰਦੀਆਂ ਦਾ ਦਬਾਅ ਹੈ, ਉਹਦੇ ਕਰਕੇ ਹੀ ਚੱਲ ਰਹੀ ਹੈ। ਪਰ ਉਹਨੂੰ ਵੀ ਆਪਾਂ ਜੇਕਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਨਾਲ ਮਿਲਾ ਕੇ ਦੇਖੀਏ ਤਾਂ ਉਹ ਮੁੱਲ ਬਹੁਤ ਘੱਟ ਹੈ ਅਜੇ, 1000-1500 ਰੁਪਈਆ ਉਹ ਘੱਟ ਹੈ। ਤੇ ਜੇਕਰ ਇਹ MSP ਲਾਗੂ ਹੋ ਜਾਂਦੀ ਹੈ ਤਾਂ ਇਹਦਾ ਖਰੀਦਣ ਵਾਲੇ ਨੂੰ ਵੀ ਫਾਇਦਾ ਤੇ ਵੇਚਣ ਵਾਲੇ ਨੂੰ ਵੀ ਫਾਇਦਾ। ਹੁਣ ਮੰਨ ਲਓ ਆਪਾਂ ਪਿਆਜ਼ ਤੇ MSP ਨਹੀਂ ਹੈਗੀ ਤੇ ਵੇਚਣ ਵਾਲਾ ਜ਼ਿਮੀਂਦਾਰ 5 ਰੁਪਏ ਕਿਲੋ ਵੇਚ ਰਿਹਾ ਤੇ ਵਪਾਰੀ ਖਰੀਦ ਕੇ ਜਿਹੜਾ ਅੱਗੇ ਵੇਚ ਰਿਹਾ, ਜਿਹੜਾ ਖਰੀਦ ਰਿਹਾ ਉਹਨੂੰ, ਭਾਵੇਂ ਕੋਈ ਘਰੇਲੂ ਸਮਾਨ ਖਰੀਦ ਰਿਹਾ, ਉਹ ਕਿਸੇ ਨੂੰ 50 ਰੁਪਏ ਕਿਲੋ ਵਿਕ ਰਹੇ ਹੈ, ਕਿਸੇ ਨੂੰ 60 ਰੁਪਏ ਕਿਲੋ ਵਿਕ ਰਹੇ ਹੈ। ਮਤਲਬ ਨਾ ਜ਼ਿਮੀਂਦਾਰ ਨੂੰ ਉਹਦਾ ਪੂਰਾ ਮੁੱਲ ਮਿਲ ਰਿਹਾ ਹੈ ਤੇ ਖਰੀਦਣ ਵਾਲਾ ਠੱਗਿਆ ਜਾ ਰਿਹਾ ਤੇ ਬਣ ਵਪਾਰੀ ਰਿਹਾ ਉਹਦੇ ਵਿੱਚ। ਤੇ
ਇਹ ਵੀਰ ਸਰਬਜੀਤ ਹੋਣੀ ਜੀ ਐਂ ਕਹਿ ਰਹੇ ਨੇ ਵੀ ਇਹਨਾਂ ਦੀ ਉਦਾਹਰਨ ਇਹ ਆ, ਹੁਣ ਆਪਾਂ ਦੱਸ ਦਿੰਦੇ ਆ, ਜਿਵੇਂ MSP ਕੀ ਹੁੰਦੀ ਆ, ਇੱਕ ਮੁੱਲ ਨਹੀਂ ਰੱਖਿਆ ਹੋਇਆ ਇਹਨਾਂ ਦਾ। ਜਿਵੇਂ ਕਹਿੰਦੇ ਆ ਵੀ ਲਸਣ ਲਾਓ ਜੀ, ਹੁਣ ਆਪਾਂ ਲਸਣ ਬੀਜਦੇ ਆ, ਉਹਨੂੰ ਸੁਕਾਉਂਦੇ ਵੀ ਆ, ਵਜਨ ਘਟ ਜਾਂਦਾ ਏ, ਕਿੰਨਾ ਸੰਘਰਸ਼ ਆ ਉਸ ਦੇ ਵਿੱਚ। ਇੱਕ ਸਾਲ ਦਾ ਪ੍ਰੋਡਕਟ ਆ ਇਹ, ਹੈ ਨਾ? ਤੇ ਇੱਕ ਸਾਲ ਵਿੱਚ ਆਪਾਂ ਉਹਦੀ ਗੁਡਾਈ ਵੀ ਕਰਦੇ ਆ। 50 ਰੁਪਏ ਕਿਲੋ ਕਿਸਾਨ ਕੋਲੋਂ ਖਰੀਦ ਕੇ ਵਪਾਰੀ, ਹੁਣ ਆਪਾਂ ਦੱਸਦੇ ਹਾਂ ਅੱਗੇ, ਸੁਣੋ ਬਾਪੂ ਜੀ ਧਿਆਨ ਨਾਲ ਸੁਣੋ, ਪਹਿਲਾਂ ਗੱਲ ਸੁਣੋ, 2 ਮਿੰਟ ਸੁਣੋ ਜੀ ਗੱਲ। 50 ਰੁਪਏ ਕਿਲੋ ਖਰੀਦ ਕੇ ਜਿਹੜੇ ਹੁਣ ਅੱਗੇ ਰੇਹੜੀਆਂ ਵਾਲੇ ਹੁੰਦੇ ਨੇ, ਉਹੀ 150 ਰੁਪਏ ਪਾਈਆ ਵੇਚਦੇ ਨੇ ਤੇ ਕਿਸਾਨ ਦੇ ਹੱਥ 'ਚ ਕੁਝ ਵੀ ਨਹੀਂ ਆਉਂਦਾ ਹੈਗਾ।
ਬਿਲਕੁਲ, ਬਿਲਕੁਲ।
150 ਰੁਪਏ ਪਾਈਆ ਲਾ ਕੇ ਉਹਨੂੰ ਕਿੱਲੋ ਦਾ ਜਿਹੜਾ ਚੌਥਾ ਹਿੱਸਾ ਹੁੰਦਾ ਏ, ਹੁਣ ਆਪਾਂ ਜੇ ਚੌਥਾ ਹਿੱਸਾ ਲਾਈਏ 1000 ਗ੍ਰਾਮ ਆ ਤੇ ਕਿਲੋ ਹੋ ਗਿਆ, ਜਿਹੜਾ ਕਿਲੋ ਹੋ ਗਿਆ 600 ਰੁਪਏ ਕਿਲੋ ਬੈਠ ਗਿਆ। ਕਿਸਾਨ ਨੇ ਕਿੰਨੇ ਵੇਚਿਆ? 50 ਰੁਪਏ ਦਾ।
50 ਰੁਪਏ ਦਾ।
ਇਹ ਹੁੰਦੀ ਹੈ ਜੀ MSP, ਕੋਈ ਲੁੱਟ ਆ ਜੀ ਇਹ। ਤੇ ਹੁਣ ਅੱਗੇ ਜਿਹੜੇ ਖਰੀਦਦੇ ਨੇ, ਹੁਣ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕਿੰਨਾ ਮਹਿੰਗਾ ਪੈਂਦਾ ਜੀ ਇਹ। ਉਹ ਕਹਿੰਦੇ ਨੇ ਕਣੀ ਕਿਸਾਨ ਹੀ ਮਹਿੰਗਾ ਵੇਚ ਰਹੇ ਨੇ, ਕਿੰਨੀ ਕਮਾਈ ਹੋ ਰਹੀ ਹੈ ਕਿਸਾਨ ਨੂੰ, ਪਰ ਕਿਸਾਨ ਦੇ ਅੱਲੇ ਪੱਲੇ ਤਾਂ ਕੁਝ ਨਹੀਂ ਪੈ ਰਿਹਾ ਹੈਗਾ। ਇਹ ਹੁੰਦੀ ਹੈ MSP। ਜਿਵੇਂ ਵੀਰ ਉਹਨਾਂ ਨੇ ਦੱਸਿਆ, ਪਿਆਜ਼ ਸਾਡੇ 5 ਰੁਪਏ ਕਿਲੋ ਖਰੀਦ ਕੇ 50 ਰੁਪਏ ਵੇਚੇ ਜਾ ਰਹੇ ਨੇ।
ਬਿਲਕੁਲ ਹੋ ਰਿਹਾ ਜੀ।
ਹਾਂਜੀ।
ਚਲੋ ਠੀਕ ਹੈ ਜੀ।
ਹਾਂਜੀ, ਹਾਂ।
ਚਲੋ ਠੀਕ ਹੈ ਬਾਬਾ ਜੀ।
ਸਾਡੇ ਪ੍ਰਧਾਨ ਜੀ ਨੇ।
ਇਹ ਪ੍ਰਧਾਨ ਜੀ ਨੇ ਕਾਮੀ ਕਲਾਂ ਤੋਂ ਸਰਬਜੀਤ ਸਿੰਘ, ਬਹੁਤ ਵਧੀਆ ਇਹਨਾਂ ਦੀ, ਹਾਂਜੀ, ਇਹ ਨਵੇਂ ਨੌਜਵਾਨ ਨੇ, ਇਸੇ ਤਰ੍ਹਾਂ ਅੱਗੇ ਆਉਣ ਸਾਡੇ ਭੈਣ ਭਰਾ ਜਿਹੜੇ ਕਿਸਾਨ ਨੇ, ਕਿਸਾਨ ਜਿਹੜੇ ਅੰਨਦਾਤਾ ਕਹੇ ਜਾਂਦੇ ਨੇ।
ਚਲੋ ਠੀਕ ਹੈ ਜੀ ਬਾਬਾ ਜੀ।
ਹਾਂਜੀ, ਹਾਂਜੀ। ਤੇ ਬਹੁਤ ਵਧੀਆ ਸਪੀਚ ਦਿੱਤੀ ਹੈ ਵੀਰ ਉਹਨਾਂ ਨੇ, ਨੌਜਵਾਨ ਨੇ, ਸਰਬਜੀਤ ਸਿੰਘ ਜੀ ਨੇ।